ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਨਏ ਬਲੌਗ ਨਾਲ। ਆਹ ਦੇਖੋ ਜੀ ਵਿਊ, ਕਿੰਨਾ ਵਧੀਆ ਵਿਊ। ਤੇ ਤੁਹਾਨੂੰ ਆਹ ਗੱਭੇ ਕਾਲੀ ਘਟਾ, ਆਹ ਦੇਖੋ ਇੱਧਰ, ਆਹ ਗੱਭੇ ਚਿੱਟਾ ਨੀਲਾ ਅਸਮਾਨ, ਕਾਲੀ ਘਟਾ, ਤੇ ਇਹਦੇ ਵਿੱਚ ਤੁਹਾਨੂੰ ਬਿਜਲੀ ਲਸ਼ਕਦੀ ਦਿਖੂਗੀ। ਦੇਖਿਓ, ਕਦੇ ਇੱਧਰ ਤੇ ਕਦੇ ਇੱਧਰ ਦਿਖੂਗੀ। ਦੇਖਿਓ ਵਿਊ ਦੇਖੋ। ਹੁਣ ਪਤਾ ਨਹੀਂ ਕੁਦਰਤ ਵਾਲਾ ਬਾਰਿਸ਼ ਪਾਊਗਾ ਜੇ ਨਹੀਂ ਪਾਊਗਾ, ਪਾ ਦੇਵੇ ਚੰਗੀ ਗੱਲ ਆ। ਦੇਖੋ ਤੁਹਾਨੂੰ, ਉਹ ਦੇਖੋ ਬਿਜਲੀ ਲਸ਼ਕਦੀ ਦਿਖੂਗੀ, ਉਹ ਦੇਖੋ। ਤੇ ਉਹ ਦੇਖੋ ਕਦੇ ਇੱਧਰ, ਉਹ ਦੇਖੋ ਹੈ, ਤੇ ਕਦੇ ਇੱਧਰ। ਇਹ ਪਿੰਡ ਮਾਨੂਪੁਰ ਆ ਜੀ, ਖੰਨੇ ਕੋਲ। ਆਹ ਦੇਖੋ, ਸੈਰ ਕਰਨ ਚੱਲੇ ਤੀ ਸ਼ਾਮ ਦੀ ਤੇ ਰੋਟੀ ਰੂਟੀ ਖਾ ਕੇ। ਤੇ ਇਹ ਦੇਖਿਓ ਹੁਣ ਤੁਸੀਂ, ਕਿਤੇ ਤੁਹਾਨੂੰ ਇੱਧਰ ਲਸ਼ਕਦੀ ਦਿਖੂ, ਉਹ ਦੇਖੋ ਲਸ਼ਕੀ, ਤੇ ਕਦੇ ਇੱਧਰ ਲਸ਼ਕਦੀ ਦਿਖੂ। ਉਹ ਦੇਖੋ ਕਿੰਨਾ ਵਧੀਆ ਵਿਊ ਆ। ਜੇ ਹੁਣ ਬਾਰਿਸ਼ ਪੈ ਜਾਵੇ ਤਾਂ ਪਸ਼ੂ ਪੰਛੀ ਤੇ ਇਨਸਾਨ ਹਰ ਇੱਕ ਨੂੰ ਰਾਹਤ ਮਿਲ ਜੂ। ਤੇ ਉਹ ਦੇਖੋ ਕਿੰਨਾ ਵਧੀਆ ਵਿਊ ਆ। ਦੇਖਿਓ ਤੁਸੀਂ ਹੁਣ ਫੇਰ ਬਿਜਲੀ ਤੁਹਾਨੂੰ, ਉਹ ਦੇਖੋ ਹੈ ਲਸ਼ਕਦੀ, ਕਦੇ ਆਏ ਘੇਰੇ 'ਚ ਲਸ਼ਕੂਗੀ। ਦੇਖਿਓ ਕੁਦਰਤ ਦੇ ਰੰਗ ਦੇਖ ਲਓ ਤੁਸੀਂ। ਤੇ ਉਹ ਦੇਖਿਓ ਕਦੇ ਇੱਧਰ ਲਸ਼ਕੂਗੀ ਤੇ ਕਦੇ ਇੱਧਰ ਲਸ਼ਕੂਗੀ। ਉਹ ਇੱਧਰ ਲਸ਼ਕੀ ਹੁਣ, ਫੇਰ ਇੱਧਰ ਦੇਖਿਓ, ਉਹ ਲਸ਼ਕੀ, ਇੱਧਰ ਲਸ਼ਕੀ ਆ ਹੁਣ ਇੱਧਰ ਇਹ। ਉਹ ਦੇਖੋ ਇੱਧਰ ਲਸ਼ਕੀ ਆ ਹੁਣ। ਦੇਖਿਓ ਧਿਆਨ ਨਾਲ, ਮੈਂ ਦੂਰ ਹੁੰਨਾ ਥੋੜ੍ਹਾ ਜਿਹਾ, ਦੋਏ ਪਾਸੇ ਤੁਹਾਨੂੰ ਜਿਹੜਾ ਦਿਖਣ। ਦੇਖਿਓ ਧਿਆਨ ਨਾਲ, ਇਹ ਵੀ ਉੱਦਾਂ ਹੀ ਆ, ਦੂਰ ਹੋ ਨਹੀਂ ਸਕਦੇ ਜੋ ਬੱਦਲ ਆ। ਤੇ ਉਹ ਦੇਖੋ ਇੱਧਰ ਲਸ਼ਕਦੀ ਆ ਹੁਣ, ਅੰਦਰ ਉਹਦੇ ਬਿਜਲੀ ਲਸ਼ਕਦੀ ਹੈ। ਤੇ ਉਹ ਤੁਹਾਨੂੰ ਦੇਖ ਲਓ ਸਾਡੇ ਪਿੰਡ ਤੋਂ ਪਰੇ ਇੱਧਰ ਆਹ, ਤੇ ਇੱਧਰ ਆਹ ਏਰੀਆ ਆ, ਚਾਰ ਚੁਫੇਰੇ ਤੁਹਾਨੂੰ ਘਟਾ ਇੱਦਾਂ ਦੀ ਉਹ ਕਾਲੀ, ਉਹ ਦੇਖੋ ਕਾਲੀ ਘਟਾ ਇੱਦਾਂ ਦੀ ਉਹ ਚਾਰ ਚੁਫੇਰੇ ਨਜ਼ਰ ਆਉਂਦੀ ਆ, ਇੱਧਰ ਵੀ, ਇੱਧਰ ਵੀ। ਤੇ ਸਾਡੇ ਹੁਣ ਜਿੱਥੇ ਮੈਂ ਖੜ੍ਹਾ, ਸੈਰ ਨੂੰ ਆਇਆ ਹੋਇਆ, ਇੱਥੇ ਕੁਛ ਵੀ ਨਹੀਂ। ਇੱਥੇ ਅਸਮਾਨ ਆ ਦੇਖੋ, ਜਮਾਂ ਹੀ ਨੀਲਾ ਚਿੱਟਾ ਅਸਮਾਨ ਆ। ਤੇ ਉਹ ਦੇਖੋ, ਦੇਖੋ ਕੁਦਰਤ ਦੇ ਰੰਗ ਦੇਖ ਲਓ ਤੁਸੀਂ। ਤੇ ਆਪਾਂ ਕਹਿੰਦੇ ਆਏ ਆ, ਇਹ ਕੁਦਰਤ ਆ, ਇਹਦੇ ਕਿਸੇ ਨੇ ਭੇਤ ਨਹੀਂ ਪਾਇਆ ਕਿੱਦਾਂ ਦੇ। ਦੇਖੋ ਇਹਦੇ, ਆਹ ਦੇਖੋ ਬਿਜਲੀ ਲਸ਼ਕਦੀ, ਕਾਲੀ ਘਟਾ, ਪੂਰੀ ਕਾਲੀ ਘਟਾ। ਉਹ ਦੇਖੋ ਜੇ ਬਾਰਿਸ਼ ਪੈ ਜਾਵੇ ਤਾਂ ਬਹੁਤ ਸੋਨੇ ਤੇ ਸੁਹਾਗਾ ਹੋ ਜੂ। ਪਸ਼ੂ ਪੰਛੀ ਸਾਰੇ ਆਰਾਮ ਕਰਨਗੇ, ਥੋੜ੍ਹਾ ਬਹੁਤਾ ਰਾਹਤ ਮਹਿਸੂਸ ਕਰਨਗੇ। ਤੇ ਜੇ ਤਾਂ ਮੱਛਰ, ਆਪਣੇ ਉਹ ਜਿਹੜਾ ਮੀਂਹ ਆ, ਮੀਂਹ ਪੈਂਦਾ ਹਲਕੀ ਕਣੀ ਦਾ, ਫਿਰ ਤਾਂ ਮੱਛਰ ਵੱਧ ਜਾਂਦਾ। ਜੇ ਮੋਟੀ ਕਣੀ ਦਾ ਮੀਂਹ ਆ ਤਾਂ ਜਿਹੜਾ ਬਾਹਰ ਮੱਛਰ ਆ ਉਹ ਮਰ ਜਾਂਦਾ ਹੁੰਦਾ। ਤੇ ਕੁਤੜੀ ਬਹੁਤ ਆ ਐਤਕੀਂ, ਕੁਤੜੀ ਇੰਨੀ ਆ, ਜੇ ਖੜ੍ਹੇ ਆ ਆਪਾਂ ਪੈਰਾਂ ਨੂੰ ਵੱਢ ਵੱਢ ਖਾ ਜਾਂਦੀ ਆ। ਦੇਖੋ ਕਾਲੀ ਘਟਾ ਇਹ ਵੱਧਦੀ ਜਾ ਰਹੀ ਆ ਉੱਪਰ ਨੂੰ, ਦੇਖੋ ਤੁਸੀਂ ਧਿਆਨ ਨਾਲ ਦੇਖੋ, ਉੱਪਰ ਨੂੰ ਵੱਧਦੀ ਜਾ ਰਹੀ ਆ, ਜਿਉਂ ਜਿਉਂ ਗਾੜ੍ਹੀ ਹੁੰਦੀ ਜਾਂਦੀ ਆ, ਦੇਖਦੇ ਆ। ਪਰ ਇਹ ਜਿਹੜਾ ਐਸ ਦਿਨਾਂ ਦਾ ਮੀਂਹ ਹੁੰਦਾ, ਇਹ ਵੱਟ ਨਾ ਵੱਟ ਵੀ ਛੱਡ ਜਾਂਦਾ। ਜੇ ਹੁਣ ਇੱਥੇ ਮੀਂਹ ਪੈਂਦਾ, ਨਾਲ ਦੀ ਵੱਟ ਤੇ ਕਈ ਵਾਰ ਨਹੀਂ ਬਾਰਿਸ਼ ਹੁੰਦੀ। ਇਹ ਸਰਾਟੇ ਹੁੰਦੇ ਆ, ਝੜੀ ਵੀ ਲੱਗ ਜਾਂਦੀ ਆ ਸਾਉਣ ਦੀ। ਜੇ ਝੜੀ ਲੱਗ ਜਾਵੇ ਤਾਂ ਤਹਿ ਲਾ ਦਿੰਦੀ ਆ, ਤੋੜ ਦਿੰਦੀ ਆ ਰਿਕਾਰਡ। ਜੇ ਇਹ ਉੱਦਾਂ ਸਾਉਣ ਦੇ ਸਰਾਟੇ ਕਹਿ ਦਿੰਦੇ ਨੇ। ਤੇ ਗਾਣਾ ਤਾਂ ਝੜੀ ਤੇ ਚੱਲਿਆ ਸੀ ਨਾ ਬੱਬੂ ਮਾਨ ਦਾ, ਪਰ ਸਾਉਣ ਦੇ ਜ਼ਿਆਦਾ ਸਰਾਟੇ ਹੀ ਹੁੰਦੇ ਨੇ। ਜਿਵੇਂ ਆਹ ਵੱਟ ਆ, ਜਿਵੇਂ ਆਹ ਵੱਟ ਆ, ਆਹ ਖਾਲ ਦੀ ਵੱਟ ਆ, ਨਾਲ ਦੂਈ ਵੱਟ ਆ, ਇੱਥੇ ਆਹ ਉਰਲੀ ਵੱਟ ਤੇ ਬਾਰਿਸ਼ ਪਊਗੀ, ਪਰਲੀ ਤੇ ਨਹੀਂ ਪਊ, ਇੱਦਾਂ ਹੋ ਜਾਂਦਾ। ਆਹ ਦੇਖੋ ਬੱਦਲਵਾਈ, ਦੇਖੋ ਧਿਆਨ ਨਾਲ ਕਿੰਨਾ ਜ਼ਿਆਦਾ ਗਾੜ੍ਹੀ ਹੁੰਦੀ ਜਾ ਰਹੀ ਆ। ਹੁਣ ਆਹ ਦਰਖਤਾਂ ਦੇ ਓਹਲੇ ਆ ਗਈ। ਤੇ ਦੇਖੋ ਕਿੰਨਾ ਵਧੀਆ ਵਿਊ ਬਣਿਆ ਹੋਇਆ। ਸ਼ਾਮ ਨੂੰ ਜ਼ਰੂਰ ਹਰ ਇੱਕ ਨੂੰ ਸੈਰ ਕਰਨੀ ਚਾਹੀਦੀ ਹੈ ਰੋਟੀ ਪਾਣੀ ਖਾ ਕੇ। ਸੁਬਾਹ ਵੀ ਤੁਸੀਂ ਰੋਟੀ ਪਾਣੀ ਖਾਣ ਤੋਂ ਪਹਿਲਾਂ ਹੀ ਆਪਣਾ ਚਾਹ ਪਾਣੀ ਪੀ ਕੇ ਸੈਰ ਕਰਨੀ ਚਾਹੀਦੀ ਹੈ, ਅੱਧਾ ਘੰਟਾ, 15 ਮਿੰਟ, ਜਿੰਨਾ ਵੀ ਆਪਣਾ ਹੈਗਾ। ਉਹ ਦੇਖੋ ਹੁਣ ਇਹ ਬੱਦਲ ਆ ਚਲੇ ਗਿਆ, ਆ ਗਿਆ ਇਹ। ਦੇਖੋ ਇਹ ਕੁਦਰਤ ਦੇ ਰੰਗ ਦੇਖੋ, ਟਟੀਰੀ ਨੂੰ ਕਹਿੰਦੇ ਪਤਾ ਲੱਗ ਜਾਂਦਾ। ਆਹ ਦੇਖੋ ਟਟੀਰੀ ਹੁਣ ਆਪਣਾ ਰੌਲਾ ਪਾ ਰਹੀ ਹੈ, ਇਹਨੂੰ ਬੱਦਲ ਦਿਖਦਾ, ਬਾਰਿਸ਼। ਟਟੀਰੀ ਐਸਾ ਜਾਨਵਰ ਆ, ਕਈ ਵਾਰ ਤਾਂ ਸਿਆਣੇ ਕਹਿ ਦਿੰਦੇ ਤੀ ਵੀ ਜੇ ਟਟੀਰੀ ਕੋਠੇ ਤੇ ਆਂਡੇ ਦਿੰਦੀ ਆ ਤਾਂ ਉਸ ਸਾਲ ਬਾਰਿਸ਼ਾਂ ਦੀ ਝੜੀ ਲੱਗ ਜਾਂਦੀ ਆ। ਪਰ ਹੁਣ ਹਾਲਾਤ ਐਸੇ ਬਣ ਗਏ ਕਿ ਇਹਨਾਂ ਨੂੰ ਕਿਤੇ ਜਗ੍ਹਾ ਨਹੀਂ ਰਹੀ ਆਂਡੇ ਦੇਣ ਲਈ, ਬੱਚੇ ਕੱਢਣ ਲਈ, ਇਸ ਲਈ ਹੁਣ ਇਹ ਕੋਠਿਆਂ ਤੇ ਵੀ ਆਂਡੇ ਦੇ ਦਿੰਦੀਆਂ ਨੇ। ਉਹ ਦੇਖੋ ਇਹ ਵਿੱਚ ਕਿੱਦਾਂ ਦਾ ਵਿਊ ਆ, ਤੇ ਵਿੱਚ ਤੁਹਾਨੂੰ ਬਿਜਲੀ ਲਸ਼ਕਦੀ ਦਿਖਦੀ ਆ। ਉਹ ਦੇਖੋ, ਆਹ ਦੇਖੋ, ਆਹ ਦੇਖੋ। ਤੋ ਉਹ ਦੇਖੋ, ਠੀਕ ਆ ਜੀ, ਮਿਲਦੇ ਆ ਅਗਲੇ ਵਲੌਗ 'ਚ।